ਨਾ ਬਖਾਨੀ। ਤੇ ਸਿਸ ਮਾਨਿਓ ਅਤ ਬਲ ਜਾਣਿਓ, ਹਠ ਰਣ ਕੀਨੋ ਕਹਿ ਨਹੀਂ ਦੀਨੋ। ਕਸ ਸਰ ਮਾਰੇ ਸਿਸ ਨਹੀਂ ਹਾਰੇ, ਬਹੁ ਬਿਦ ਮਾਣੰ ਅਤ ਧਨ ਤਾਣੰ। ਅੰਗ ਅੰਗ ਬੇਦੇ ਸਭ ਤਨ ਛੇਦੇ, ਸਭ ਦਲ ਸੂਝੇ ਰਗਬਰ ਜੂਝੇ। ਜਬ ਪ੍ਰਭ ਮਾਰੇ ਸਭ ਦਲ ਹਾਰੇ, ਬਹੁ ਬਿਦ ਭਾਗੇ ਦੁਐ ਸਿਸ ਆਗੇ। ਫਿਰ ਨਾ ਨਿਹਾਰੈ ਪ੍ਰਭ ਨਾ ਚਿਤਾਰੈ, ਗ੍ਰਹਿ ਦਿਸ ਲੀਨਾ ਅਸਰਣ ਕੀਨਾ ਅਸ ਰਣ ਕੀਨਾ। ਚੌਪਈ। ਤਬ ਦੁਹੂੰ ਬਾਲ ਅਯੋਧਨ ਦੇਖਾ, ਮਨੋ ਰੁਦਰ ਕੀੜਾ ਬਨ ਪੇਖਾ। ਕਾਟ ਧੁਜਨ ਕੇ ਬ੍ਰਿਛ ਸਵਾਰੇ, ਭੂਖਨ ਅੰਗ ਅਨੂਪ ਉਤਾਰੇ। ਮੂਰਛ ਭਏ ਸਭ ਲਏ ਉਠਾਈ।
ਮੂਰਛ ਮੰਮੇ ਨੂੰ ਕਨੌੜਾ ਔਂਕੜ ਹੈ।
ਮੂਰਛ ਦਲੈਂਕੜੇ ਹੈ ਜੀ ਮੰਮਾ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਦਲੈਂਕੜੇ। ਦਲੈਂਕੜੇ।
ਤੁਹਾਡੇ ਭਾਈ ਔਂਕੜ ਦਾ ਨਹੀਂ ਆ, ਇਹਨੂੰ ਲਾ ਲਓ।
ਮੂਰਛ ਭਏ ਸਭ ਲਏ ਉਠਾਈ, ਬਾਜ ਸਹਿਤ ਤਹਿ ਗੇ ਜਹ ਮਾਈ। ਦੇਖ ਸੀਆ ਪਤ ਮੁਖ ਰੋ ਦੀਨਾ, ਕਹਿਓ
ਮੁਖ ਰੋ ਦੀਨਾ। ਜੋ ਸੀਤਾ ਨੇ ਰਾਮਚੰਦਰ ਨੂੰ ਦੇਖਿਆ ਜਦੇ ਰੋਣ ਲੱਗ ਗਈ ਵੀ ਮੈਂ।
ਦੇਖ ਸੀਆ ਪਤ ਮੁਖ ਰੋ ਦੀਨਾ, ਕਹਿਓ ਪੂਤ ਵਿਧਵਾ ਮੋਹਿ ਕੀਨਾ।
ਕਹਿਣ ਲੱਗੀ ਮੈਨੂੰ ਪੁੱਤ ਵਿਧਵਾ ਕਰਿਆ ਏ।
ਇਤ ਸ੍ਰੀ ਬਚਿੱਤਰ ਨਾਟਕੇ ਰਾਮ ਅਵਤਾਰ ਲਵ ਬਾਜ ਬਾਂਧਵੇ ਰਾਮ ਬਧੈ।
ਬਾਂਧਵੋ
ਬਾਂਧਵੋ
ਰਾਮ ਬਧੈ।
ਇਤ ਸ੍ਰੀ ਬਚਿੱਤਰ ਨਾਟਕੇ ਰਾਮ ਅਵਤਾਰ ਲਵ ਬਾਜ ਬਾਂਧਵੋ ਰਾਮ ਬਧੈ। ਸੀਤਾ ਨੇ ਸਭ ਜੀਵਾਏ ਕਥਨੰ ਚੌਪਈ। ਅਬ ਮੋ ਕੋ ਕਾਸ਼ਟ ਦੇ ਅੰਨ, ਜਰੋ ਲਾਗ ਪਤ ਹਉ ਮਸਾਨਾ। ਸੁਨ ਮੁਨ ਰਾਜ ਬਹੁਤ ਬਿਧ ਰੋਏ, ਇਨ ਬਾਲਨ ਹਮਰੇ ਸੁਖ ਖੋਏ। ਜਬ ਸੀਤਾ ਤਨ ਰਹਾ ਕੇ ਕਾਢੂੰ,
ਜਬ ਸੀਤਾ ਤਨ ਚਾਹਾ ਕੇ ਕਾਢੂੰ। ਹਾਂ, ਚਾਹਾ ਜੋਗ ਅਗਨ ਉਪਰਾਜ ਸੋ ਛਾਡੂੰ।
ਜਬ ਸੀਤਾ ਤਨ ਚਾਹਾ ਕੇ ਕਾਢੂੰ, ਜੋਗ ਅਗਨ ਉਪਰਾਜ ਸੋ ਛਾਡੂੰ। ਤਬ ਐਮ ਭਈ ਗਗਨ ਤੇ ਬਾਨੀ, ਕਹਾਂ ਭਈ ਸੀਤਾ ਤੈ ਇਆਨੀ। ਅਰੂਪਾ ਛੰਦ ਸੁਨ ਬਾਨੀ ਸੀਆ ਰਾਨੀ।
ਸੁਨੀ ਬਾਨੀ ਸੀਆ ਰਾਨੀ, ਲਇਓ ਆਨੀ ਕਰੈ ਪਾਨੀ।
ਸੁਨੀ ਬਾਨੀ ਸੀਆ ਰਾਨੀ, ਲਇਓ ਆਨੀ ਕਰੈ ਪਾਨੀ। ਸੀਤਾ ਬਾਚ ਮਨ ਮੈਂ ਦੋਹਰਾ। ਜੋ ਮਨ ਬਚ ਕਰਮ ਮਨ ਸਹਿਤ, RAM ਬਿਨਾ ਨਹੀਂ ਔਰ।
ਤੋ ਏ ਰਾਮ ਸਹਿਤ ਜੀਐ, ਕਹਿਓ ਸੀਆ ਤੇ ਠੌਰ। ਅਰੂਪਾ ਛੰਦ ਸਭੈ ਜਾਗੇ।
ਜੋ ਮਨ ਬਚ ਕਰਮਨ ਸਹਿਤ, ਰਾਮ ਬਿਨਾ ਨਹੀਂ ਔਰ।
ਜੋ ਮਨ ਬਚ ਕਰਮਨ ਸਹਿ ਸਹਿਤ।
ਸਹਿਤ ਮੇਰੇ ਮਨ ਬਾਣੀ ਸੀਰ ਕਰਕੇ ਜੇ ਰਾਮ ਤੋਂ ਬਿਨਾ ਕੋਈ ਹੋਰ ਨਹੀਂ ਮੈਨੂੰ ਦਿਖਾਈ ਦਿੰਦਾ। ਸਾਰੇ ਪਰਮੇਸ਼ਰ ਨੂੰ ਦੇਖਦੀ ਸੀ ਸੀਤਾ, ਰਾਮ ਨੂੰ ਹੀ। ਤੋ ਇਹ ਰਾਮ ਸਹਿਤ ਜੀਐ, ਕਹਿੰਦੀ ਸਾਰੇ ਭਗਵਾਨ ਦੇ ਸਮੇਤ ਜਿਉਂਦੇ ਹੋ ਜਾਂ। ਕਹਿਓ ਸੀਆ ਤੇ ਠੌਰ। ਸਾਰੀ ਫੌਜ ਸਰਜੀਤ ਕਰਕੇ ਸੀਤਾ ਨੇ ਰੱਖ ਦਿੱਤੀ। ਖਾਲਸਾ ਜੀ, ਇਹ ਸਤ ਵਿੱਚ ਬਲ ਹੈ।
ਅਰੂਪਾ ਛੰਦ ਸਭੈ ਜਾਗੇ, ਭ੍ਰਮੰ ਭਾਗੇ, ਹਠੰ ਤਿਆਗੇ, ਪਗੰ ਲਾਗੇ। ਸੀਆ ਆਨੀ ਜਗੰ ਰਾਨੀ, ਧਰਮ ਧਾਨੀ ਸਤੀ ਮਾਨੀ। ਮਨੰ ਭਾਈ ਉਰੰ ਲਾਈ, ਸਤੀ ਜਾਨੀ ਮਨੈ ਮਾਨੀ। ਦੋਹਰਾ। ਬਹੁ ਵਿਦ ਸੀਐ ਸਮੋਧ ਕਰ, ਚਲੇ ਅਯੁੱਧਿਆ ਦੇਸ। ਲਵ ਕੁਸ਼ ਦੋ ਪੁੱਤਰਨ ਸਹਿਤ, ਸ੍ਰੀ ਰਘਬੀਰ ਨਰੇਸ਼। ਚੌਪਈ। ਬਹੁਤ ਭਾਂਤ ਕਰ ਸਿਸਨ ਸਮੋਧਾ।